ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu ਵਲੌਗ। ਅੱਜ ਦੇ ਵਲੌਗ ਦੇ ਵਿੱਚ Canada ਦੇ Visa ਟ੍ਰੈਂਡ ਨੂੰ ਲੈ ਕੇ ਤੁਹਾਡੇ ਨਾਲ ਡਿਸਕਸ ਕਰਨਾ ਹੈ। ਖਾਸ ਕਰਕੇ ਗੱਲ ਕਰਨੀ ਹੈ ਵਿਜ਼ਿਟਰ ਤੇ Tourist Visa ਬਾਰੇ। ਜੇਕਰ ਤੁਸੀਂ Canada ਦਾ ਟੂਰਿਸਟ ਜਾਂ Visitor Visa ਲਗਾਉਣ ਜਾ ਰਹੇ ਹੋ ਤਾਂ ਤੁਹਾਡੇ ਲਈ ਅੱਜ ਦੀ ਵੀਡੀਓ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ, ਕਿਉਂਕਿ Immigration ਮਿਨਿਸਟਰ ਮਾਰਕ ਮਿਲਰ ਦਾ ਇੱਕ ਬਿਆਨ ਜਿਹੜਾ ਉਹ ਤੁਹਾਡੇ ਨਾਲ ਡਿਸਕਸ ਕਰਨਾ ਹੈ ਕਿ ਉਹਨਾਂ ਨੇ Canada ਦੇ ਵਿਜ਼ਿਟਰ Tourist Visa ਦੇ ਰਿਫਿਊਜ਼ਲਸ ਨੂੰ ਲੈ ਕੇ ਕੀ ਕੁਝ ਕਿਹਾ ਹੈ ਤੇ ਉਸ ਤੋਂ ਇਲਾਵਾ Canada ਦਾ current processing time visitor visa ਦਾ ਤੇ ਕਰੰਟ ਟ੍ਰੈਂਡ ਕੀ ਚੱਲ ਰਿਹਾ ਹੈ ਤੇ ਤੁਹਾਨੂੰ ਫਾਈਲ ਜਿਹੜੀ ਹੈ ਉਹ ਕਿਸ ਢੰਗ ਤਰੀਕੇ ਨਾਲ ਲਗਾਉਣੀ ਚਾਹੀਦੀ ਹੈ ਤਾਂ ਕਿ ਤੁਹਾਡੇ Visa ਆਉਣ ਦੇ ਚਾਂਸਸ ਵੱਧ ਸਕਣ, ਉਹ ਵੀ ਇੱਕ ਰਿਪੋਰਟ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਇੱਕ ਸਿਰਫ ਅਜਿਹਾ ਮਾਤਰ ਚੈਨਲ ਹੈ ਜਿੱਥੇ ਤੁਹਾਡੀ ਅਸੀਂ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ Canada ਦੇ Immigration ਮਿਨਿਸਟਰ ਮਾਰਕ ਮਿਲਰ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਉਹਨਾਂ ਨੇ ਰੀਸੈਂਟਲੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਕਿ ਜਿਹੜੇ ਨਿਊ ਮੇਜਰਸ ਨੇ ਉਹਨਾਂ ਦੇ ਹਿਸਾਬ ਦੇ ਨਾਲ Canada ਦੇ ਖਾਸ ਕਰਕੇ ਵਿਜ਼ਿਟਰ ਤੇ Tourist Visa ਦਾ ਜਿਹੜਾ ਰਿਫਿਊਜ਼ਲ ਰੇਟ ਹੈ ਉਹ ਇਕਸਠ ਪਰਸੈਂਟ ਤੱਕ ਹੈਗਾ ਹੈ। ਯਾਨੀ ਕਿ ਜੇਕਰ ਦਸ ਫਾਈਲਸ ਲੱਗਦੀਆਂ ਨੇ ਤੇ ਉਹ 'ਚੋਂ ਛੇ ਫਾਈਲ ਰਿਫਿਊਜ਼ ਹੋਣਗੀਆਂ, ਤਕਰੀਬਨ ਚਾਰ ਫਾਈਲਾਂ ਦਾ ਰਿਜ਼ਲਟ ਪੋਜ਼ਿਟਿਵ ਆਉਣ ਦੇ ਚਾਂਸਸ ਹੁੰਦੇ ਨੇ। ਯਾਨੀ ਕਿ ਤਕਰੀਬਨ ਸੱਠ ਇਕਾਹਠ ਪਰਸੈਂਟ ਫਾਈਲਸ ਅਜਿਹੀਆਂ ਨੇ ਜਿਹੜੀਆਂ ਰਿਜੈਕਟ ਹੋ ਰਹੀਆਂ ਨੇ। ਤੇ ਉਹਨਾਂ ਨੇ ਇਹਦੇ ਵਿੱਚ ਖਾਸ ਉਹਨਾਂ ਕੰਟਰੀਜ਼ ਦਾ ਜ਼ਿਕਰ ਕੀਤਾ ਜਿਨ੍ਹਾਂ ਤੋਂ ਬਹੁਤ ਵੱਡੀ ਗਿਣਤੀ ਦੇ ਵਿੱਚ ਡਾਕੂਮੈਂਟੇਸ਼ਨ ਦੀ ਮੈਨੋਪਲੀ ਹੁੰਦੀ ਹੈ ਜਾਂ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜੇ ਹੈ ਉਹ ਵੀਜ਼ੇ ਲਗਾਏ ਜਾਂਦੇ, ਉਹਨਾਂ ਵਿੱਚੋਂ ਇੰਡੀਆ ਵੀ ਇੱਕ ਕੰਟਰੀ ਹੈਗੀ ਹੈ। ਸੋ ਇਹ ਮਾਰਕ ਮਿਲਰ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ ਸੀਗਾ, ਪਰ ਨਾਲ ਦੀ ਨਾਲ ਹੀ ਇੱਕ ਰਿਪੋਰਟ ਪਬਲਿਸ਼ ਕੀਤੀ ਗਈ ਹੈ ਸੀ ਆਈ ਸੀ ਨਿਊਜ਼ ਦੇ ਵੱਲੋਂ। ਇਹ Canada ਦਾ ਹੀ ਉਹ ਅਥੈਂਟਿਕ ਨਿਊਜ਼ ਏਜੰਸੀ ਹੈ ਜਾਂ ਕਹਿ ਸਕਦੇ ਹੋ ਕਿ Immigration ਨਾਲ ਜੁੜੇ ਹੋਏ ਇੱਥੇ ਤੁਹਾਨੂੰ ਬੜੇ ਭਰੋਸੇਮੰਦ ਆਰਟੀਕਲ ਜਿਹੜੇ ਉਹ ਮਿਲਦੇ ਆ। ਉਹਦੇ ਵਿੱਚ ਕੁਝ ਚੀਜ਼ਾਂ ਡਿਸਕਲੋਜ਼ ਕੀਤੀਆਂ ਗਈਆਂ ਨੇ ਕਿ ਕਿੰਨਾ ਚੀਜ਼ਾਂ ਦੀ ਗਰਾਊਂਡ ਜਿਹੜੀ ਹੈ ਉਹ ਖਾਸ ਕਰਕੇ ਬਣਾ ਕੇ ਰਿਫਿਊਜ਼ ਕੀਤਾ ਜਾ ਰਿਹਾ ਹੈ ਤੇ ਉਹਨਾਂ ਗਰਾਊਂਡਸ ਤੇ ਜੇਕਰ ਤੁਸੀਂ ਕੰਮ ਕਰ ਲੈਂਦੇ ਹੋ ਤਾਂ ਤੁਹਾਡੇ Visa ਆਉਣ ਦੇ ਚਾਂਸਸ ਜਿਹੜੇ ਆ ਉਹ ਵੱਧ ਜਾਂਦੇ ਨੇ। ਹੁਣ ਇਹਦੇ ਵਿੱਚ ਇੱਕ ਗਰਾਊਂਡ ਜਿਹੜੀ ਹੈ ਉਹ ਜਿਹੜੇ ਐਪਲੀਕੇਸ਼ਨਸ ਹੁੰਦੇ ਨੇ, ਖਾਸ ਕਰਕੇ ਜਿਵੇਂ I I M form five two five seven ਜਿਹੜਾ ਇੱਕ ਟੈਂਪਰੇਰੀ ਰੈਜ਼ੀਡੈਂਸ ਦਾ ਫਾਰਮ ਹੁੰਦਾ ਹੈ, ਜਦੋਂ ਆਪਾਂ ਉਹਨੂੰ ਫਿਲ ਕਰਦੇ ਆ ਤਾਂ ਖਾਸ ਕਰਕੇ ਉਹਦੇ ਵਿੱਚ ਧਿਆਨ ਰੱਖਣਾ ਹੁੰਦਾ ਹੈ ਆਪਣੇ ਇੰਪਲੋਇਮੈਂਟ ਸੈਕਸ਼ਨ ਦੇ ਉੱਤੇ, ਉਸ ਤੋਂ ਇਲਾਵਾ ਆਪਣੇ ਐਜੂਕੇਸ਼ਨ ਸੈਕਟਰ ਦੇ ਉੱਤੇ ਤੇ ਜਿਹੜੀਆਂ ਹੋਰ ਡਿਟੇਲਸ ਹੁੰਦੀਆਂ ਨੇ ਉਹਦੇ ਉੱਤੇ ਧਿਆਨ ਰੱਖਣਾ ਜ਼ਰੂਰੀ ਹੁੰਦਾ ਹੈ। ਤੇ ਉਹ ਫਾਰਮ ਭਰਨ ਲੱਗਿਆਂ ਬਹੁਤ ਸਾਵਧਾਨੀ ਨਾਲ ਜਾਂ ਕਹਿ ਸਕਦੇ ਹੋ ਕਿ ਬਹੁਤ ਅਟੈਂਟਿਵ ਹੋ ਕੇ ਉਹ ਫਾਰਮ ਭਰਨਾ ਚਾਹੀਦਾ ਹੈ। ਤੇ ਉਹਦੇ ਵਿੱਚ ਜਿਹੜਾ ਤੁਸੀਂ ਨਾਲ ਕੈਸ਼ ਕੈਰੀ ਕਰਨਾ ਹੈ, ਟਰੈਵਲ ਪਲਾਨ ਦਿਖਾਣਾ ਹੈ, ਉਹ ਵੀ ਬਹੁਤ ਜ਼ਰੂਰੀ ਹੈ ਕਿ ਉਹ ਵੀ ਬੜਾ ਕੇਅਰਫੁਲੀ ਦਿਖਾਇਆ ਕਰੋ। ਉਸ ਤੋਂ ਇਲਾਵਾ ਜਿਹੜਾ ਆਈ I M form ਪੰਜ ਛੇ ਚਾਰ ਪੰਜ ਜਾਂ ਪੰਜ ਸੱਤ ਜ਼ੀਰੋ ਸੱਤ ਹੁੰਦਾ ਹੈ, ਉਹਨਾਂ ਨੂੰ ਵੀ ਬੜਾ ਕੇਅਰਫੁਲੀ ਭਰਨਾ ਹੁੰਦਾ ਹੈ ਕਿ ਉੱਥੇ ਵੀ ਤੁਸੀਂ ਜਿਹੜੀ ਡਿਟੇਲਸ ਦਿੱਤੀ ਹੁੰਦੀ ਹੈ, ਉਹਨੂੰ ਬੜਾ ਕੇਅਰਫੁਲੀ ਦੇਣਾ ਹੈ। ਈਵਨ ਕਿ ਤੁਸੀਂ ਜਿਵੇਂ ਮੰਨ ਲਿਆ ਤੁਹਾਨੂੰ ਕੋਈ ਸਪਾਂਸਰ ਕਰ ਰਿਹਾ Canada ਤੋਂ, ਉਹ ਤੁਹਾਡਾ ਕੋਈ ਭੈਣ ਭਰਾ ਹੈ ਜਾਂ ਫਿਰ ਤੁਹਾਡਾ ਕੋਈ ਬੱਚਾ ਹੈ, ਤਾਂ ਉਹਦੀ ਜਦੋਂ ਡਿਟੇਲਸ ਤੁਸੀਂ ਪੰਜ ਛੇ ਚਾਰ ਪੰਜ ਫਾਰਮ ਦੇ ਵਿੱਚ ਲਿਖਦੇ ਹੋ, ਤਾਂ ਉਹਦਾ ਐਡਰੈਸ ਉੱਥੋਂ ਦਾ ਉਹ ਐਡਰੈਸ ਲਿਖੋ ਜਿਹੜਾ ਤੁਸੀਂ ਸਪਾਂਸਰਸ਼ਿਪ ਦੇ ਵਿੱਚ ਯੂਜ਼ ਕਰ ਰਹੇ ਹੋ ਜਾਂ ਜਿੱਥੇ ਉਹ ਰਹਿ ਰਿਹਾ, ਉਹ ਪ੍ਰੋਪਰ ਐਡਰੈਸ ਹੋਣਾ ਚਾਹੀਦਾ ਹੈ। ਉਸ ਤੋਂ ਇਲਾਵਾ ਕਿੰਨੇ ਜਾਣਾ, ਕਿੰਨੇ ਨਹੀਂ ਜਾਣਾ, ਜਦੋਂ ਉਹ 'ਚ ਟਿਕ ਮਾਰਕ ਕਰਦੇ ਆ ਤਾਂ ਉਹ ਵੀ ਬਹੁਤ ਕੇਅਰਫੁਲੀ ਕਰਨ ਦੀ ਲੋੜ ਹੁੰਦੀ ਹੈ। ਉਸ ਤੋਂ ਇਲਾਵਾ ਜਿਵੇਂ ਕਿਸੇ ਦਾ ਫੈਮਿਲੀ ਨੇਮ ਜਾਂ ਫਿਰ ਕਹਿ ਸਕਦੇ ਆ ਕਿ ਇੱਕ ਨਾਮ ਹੁੰਦਾ ਹੈ, ਜਿਵੇਂ ਮੰਨ ਲਿਆ, ਇੱਕ ਮੈਂ ਐਗਜ਼ਾਮਪਲ ਦੇ ਕੇ ਸਮਝਾ ਦਿੰਦਾ ਤੁਹਾਨੂੰ ਕਿ ਜਿਵੇਂ ਫੈਮਿਲੀ ਨੇਮ ਤੇ ਗਿਵਨ ਨੇਮ ਦੋਵਾਂ ਦੋਵਾਂ ਨਾਮ, ਦੋ ਨਾਮ ਹੋਣ ਦੀ ਜਗ੍ਹਾ, ਜਿਵੇਂ ਮੰਨ ਲਿਆ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਤੇ ਗੁਰਵਿੰਦਰ ਫਸਟ ਨੇਮ ਤੇ ਸੈਕੰਡ ਨੇਮ ਸਿੰਘ ਹੈ, ਤਾਂ ਆਪਾਂ ਜਿਹੜਾ ਗਿਵਨ ਨੇਮ ਉਹ 'ਚ ਗੁਰਵਿੰਦਰ ਲਿਖਾਂਗੇ ਤੇ ਫੈਮਿਲੀ ਨੇਮ 'ਚ ਸਿੰਘ ਲਿਖਾਂਗੇ। ਪਰ ਜੇਕਰ ਗਿਵਨ ਨੇਮ 'ਚ ਗੁਰਵਿੰਦਰ ਸਿੰਘ ਹੈ ਤਾਂ ਗੁਰਵਿੰਦਰ ਸਿੰਘ ਗਿਵਨ ਨੇਮ 'ਚ ਲਿਖਾਂਗੇ ਤੇ ਫੈਮਿਲੀ ਨੇਮ ਦੇ ਵਿੱਚ ਨਾਟ ਐਪਲੀਕੇਬਲ ਲਿਖਾਂਗੇ ਜਾਂ ਐਨ ਓਬਲਿਕ ਏ ਲਿਖਾਂਗੇ। ਇਹ ਚੀਜ਼ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ ਹੈ ਜਦੋਂ ਤੁਸੀਂ ਫਾਰਮ ਫਿਲਸ ਕਰਦੇ ਹੋ ਉਦੋਂ। ਚਲੋ ਹੁਣ ਆ ਜਾਂਦੇ ਆ ਕਿ ਜਿਹੜੀਆਂ ਤੁਹਾਡੀਆਂ ਹੋਮ ਟਾਈਜ਼ ਨੇ, ਉਹਨੂੰ ਬਹੁਤ ਬਿਹਤਰ ਢੰਗ ਦੇ ਨਾਲ ਐਕਸਪਲੇਨ ਕਰਨ ਦੀ ਲੋੜ ਹੁੰਦੀ ਹੈ ਤੇ ਉਹਦੇ ਐਵੀਡੈਂਸ ਪ੍ਰੋਪਰ ਦਿਆ ਕਰੋ, ਜਿਹਦੇ ਵਿੱਚ ਸਟੇਬਲ ਇੰਪਲੋਇਮੈਂਟ ਦਾ ਡਿਟੇਲਸ ਦੇਣੀ ਬਹੁਤ ਜ਼ਰੂਰੀ ਹੁੰਦੀ, ਜਿਹਦੇ ਵਿੱਚ ਲੈਟਰ ਆਫ ਏ ਜੌਬ ਹੁੰਦਾ ਹੈ ਕਿ ਜਿਹੜਾ ਤੁਹਾਡਾ ਜੌਬ ਦਾ ਲੈਟਰ ਹੈ, ਜਿਹੜਾ ਤੁਹਾਡਾ ਇੰਪਲੋਇਮੈਂਟ ਲੈਟਰ ਹੈ, ਉਹ ਉਹਦੇ ਨਾਲ ਨੱਥੀ ਕਰੋ, ਉਹ ਜ਼ਰੂਰ ਲਗਾਓ। ਤੇ ਐਸੈਟਸ ਜਿਵੇਂ ਸੀਏ ਰਿਪੋਰਟਸ ਵਗੈਰਾ ਹੋ ਗਈ, ਉਹਦੀ ਡਿਟੇਲਸ ਜਾਂ ਤੁਹਾਡੇ ਬਿਜ਼ਨਸ ਦੀ ਡਿਟੇਲਸ ਜਿਹੜੀ ਹੈ ਉਹ ਪ੍ਰੋਪਰ ਢੰਗ ਦੇ ਨਾਲ ਮੈਂਸ਼ਨ ਕੀਤੀ ਹੋਵੇ ਕਿ ਭਈ ਤੁਹਾਡੇ ਇਹ ਓਬਲੀਗੇਸ਼ਨਸ ਨੇ, ਇਹਨਾਂ ਦਾ ਕਰਕੇ ਤੁਸੀਂ ਵਾਪਸ ਆਉਣਾ ਹੈ। ਰੈਜ਼ੀਡੈਂਸ਼ੀਅਲ ਟਾਈਜ਼ ਜਾਂ ਲੀਜ਼ ਐਗਰੀਮੈਂਟ, ਜਿੱਥੇ ਤੁਸੀਂ ਰਹਿ ਰਹੇ ਹੋ ਉੱਥੋਂ ਦੀ ਟਾਈਜ਼, ਯਾਨੀ ਕਿ ਤੁਸੀਂ ਤੁਹਾਡੇ ਘਰ ਦੀ ਵੈਲੂਏਸ਼ਨ ਜਾਂ ਤੁਹਾਡੇ ਘਰ ਦੀ ਡਿਟੇਲਸ ਹੋਣੀ ਜ਼ਰੂਰੀ ਹੈ ਤੇ ਜੇਕਰ ਤੁਸੀਂ ਕਿਰਾਏ ਤੇ ਰਹਿ ਰਹੇ ਹੋ ਤਾਂ ਤੁਹਾਡਾ ਲੀਜ਼ ਐਗਰੀਮੈਂਟ ਵਗੈਰਾ ਹੋਣਾ ਜ਼ਰੂਰੀ ਹੈ। ਫੈਮਿਲੀ ਕਮਿਟਮੈਂਟ, ਮੈਰਿਜ ਸਰਟੀਫਿਕੇਟ ਜਾਂ ਬਰਥ ਸਰਟੀਫਿਕੇਟ, ਜਿਵੇਂ ਤੁਹਾਡੇ ਬੱਚੇ ਹੈ ਉਹਨਾਂ ਦਾ ਬਰਥ ਸਰਟੀਫਿਕੇਟ ਲਗਾਓ। ਜੇ ਤੁਸੀਂ ਮੈਰਿਡ ਹੋ ਤਾਂ ਆਪਣਾ ਮੈਰਿਜ ਸਰਟੀਫਿਕੇਟ ਜ਼ਰੂਰ ਸ਼ੋਅ ਕਰੋ ਤੇ ਆਪਣੇ ਸਪਾਊਸ ਦੀ ਵੀ ਡਿਟੇਲਸ ਉਹਦੇ ਵਿੱਚ ਜ਼ਰੂਰ ਦਿਓ, ਤਾਂ ਕਿ ਤੁਹਾਡਾ ਵਾਪਸ ਮੁੜਨ ਦਾ ਜਿਹੜਾ ਪਰਪਸ ਆ ਉਹ ਇੱਕ ਸਟਰੋਂਗ ਬਣ ਸਕੇ ਕਿ ਤੁਹਾਡੇ ਬੱਚੇ ਇੱਥੇ ਨੇ, ਤੁਹਾਡੀ ਵਾਈਫ ਇੱਥੇ ਹੈ, ਇਸ ਕਰਕੇ ਤੁਸੀਂ ਵਾਪਸ ਮੁੜਨਾ ਹੈ, ਤੁਹਾਡਾ ਸਪਾਊਸ ਇੱਥੇ, ਇਸ ਕਰਕੇ ਵਾਪਸ ਮੁੜਨਾ ਹੈ। ਉਸ ਤੋਂ ਇਲਾਵਾ ਤੁਹਾਡਾ ਘਰ ਹੈ, ਉਹਦਾ ਪ੍ਰੂਫ ਤੁਸੀਂ ਰੈਜ਼ੀਡੈਂਸ਼ੀਅਲ ਟਾਈਜ਼ ਦੇ ਵਿੱਚ ਲਗਾਉਣਾ ਹੈਗਾ ਤੇ ਉਸ ਤੋਂ ਬਾਅਦ ਸੀਏ ਰਿਪੋਰਟਸ ਵਗੈਰਾ ਜ਼ਰੂਰ ਲਗਾਓ ਤੇ ਬਿਜ਼ਨਸ ਦੇ ਡਾਕੂਮੈਂਟਸ ਲਗਾਉਣਾ ਬਿਲਕੁਲ ਵੀ ਨਾ ਭੁੱਲੋ ਜੇਕਰ ਤੁਸੀਂ ਬਿਜ਼ਨਸ ਦਿਖਾਇਆ ਹੈਗਾ। ਉਸ ਤੋਂ ਇਲਾਵਾ ਇੰਪਲੋਇਮੈਂਟ ਦੇ ਵਿੱਚ ਆਪਣੇ ਜ਼ਰੂਰ ਦਿਖਾਓ ਕਿ ਤੁਹਾਡੀ ਕੰਪਨੀ ਨੇ ਜਦੋਂ ਤੁਹਾਨੂੰ ਹਾਇਰ ਕੀਤਾ ਸੀਗਾ ਤੇ ਉਦੋਂ ਜਿਹੜਾ ਆਫਰ ਲੈਟਰ ਦਿੱਤਾ ਸੀ ਜਾਂ ਤੁਹਾਡੇ ਕੋਲ ਕੋਈ ਵੀ ਲੈਟਰ ਹੈ ਜਿਹੜਾ ਕਿ ਜੌਬ ਜਾਂ ਇੰਪਲੋਇਮੈਂਟ ਲੈਟਰ, ਉਹਨੂੰ ਜ਼ਰੂਰ ਸ਼ੋਅ ਕਰੋ। ਉਸ ਤੋਂ ਬਾਅਦ ਸਫੀਸ਼ੀਐਂਟ ਫਾਈਨੈਂਸ਼ੀਅਲ ਪ੍ਰੂਫ ਹੋਣੇ ਤੁਹਾਡੇ ਕੋਲ ਜ਼ਰੂਰੀ ਹੈ, ਜਿਹਦੇ ਵਿੱਚ bank statement, proper maintain bank statement ਹੋਣੀ ਚਾਹੀਦੀ ਹੈ, ਇੰਪਲੋਇਮੈਂਟ ਲੈਟਰ ਜਾਂ ਸੈਲਰੀ ਸਲਿੱਪ ਜਿਹਦੇ ਉੱਤੇ ਸੈਲਰੀ ਦੀ ਡਿਟੇਲ ਉੱਤੇ ਮੈਂਸ਼ਨ ਹੋਵੇ, ਜੇਕਰ ਉਹ ਤੁਹਾਡੇ ਕੋਲ ਹੈਗਾ ਤਾਂ ਜ਼ਰੂਰ ਲਗਾਓ। ਪੇ ਸਲਿੱਪਸ ਤੁਸੀਂ ਆਪਣੀਆਂ ਜ਼ਰੂਰ ਯੂਜ਼ ਕਰੋ ਤੇ ਜੇਕਰ ਕੋਈ ਇਨਵੈਸਟਮੈਂਟ ਡਾਕੂਮੈਂਟ ਤੁਹਾਡੇ ਕੋਲ ਹੈਗਾ, ਜਿਵੇਂ ਫੋਰ ਐਗਜ਼ਾਮਪਲ ਕੋਈ ਡੀ ਹੈ, ਕੋਈ ਤੁਹਾਡੇ ਕੋਲ ਫਿਊਚਰ ਇਨਵੈਸਟਮੈਂਟ ਦੀ ਕੋਈ ਸਕੀਮ ਹੈ, ਮਿਊਚੁਅਲ ਫੰਡਸ ਵਗੈਰਾ ਹੈ, ਤਾਂ ਉਹ ਤੁਸੀਂ ਜ਼ਰੂਰ ਲਗਾਓ। ਕੋਈ ਪੀਪੀਐਫ ਅਕਾਊਂਟ ਆ ਤਾਂ ਉਹ ਜ਼ਰੂਰ ਇੱਥੇ ਸ਼ੋਅ ਕਰੋ ਆਪਣੀ ਫਿਊਚਰ ਇਨਵੈਸਟਮੈਂਟ ਦੇ ਹਿਸਾਬ ਦੇ ਨਾਲ ਕਿ ਤੁਹਾਡੇ ਕੋਲ ਸਫੀਸ਼ੀਐਂਟ ਪ੍ਰੂਫ ਹੈਗੇ ਆ ਕਿ ਜਿਹਦੇ ਨਾਲ ਤੁਸੀਂ ਆਪਣੀ ਫਾਈਨੈਂਸ਼ੀਅਲ ਨੀਡਸ ਜਿਹੜੀਆਂ ਨੇ ਉਹ ਡਿਊਰਿੰਗ ਸਟੇ ਪੂਰੀਆਂ ਕਰ ਸਕੋ ਤੇ ਪਿੱਛੇ ਜਿਹੜੀ ਫੈਮਿਲੀ ਬਚੀ ਹੋਈ ਹੈ ਉਹ ਵੀ ਸਰਵਾਈਵ ਕਰ ਸਕਦੀ ਹੈ। ਉਹਦੇ ਵਿੱਚ ਇਹ ਡਿਟੇਲਸ ਦੇਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਬੈਂਕ ਸਟੇਟਮੈਂਟ ਘੱਟੋ ਘੱਟ ਜਿਹੜੀ ਹੈ ਉਹ ਚਾਰ ਮਹੀਨੇ ਨਹੀਂ ਤੇ ਛੇ ਮਹੀਨੇ ਦੀ ਜ਼ਰੂਰ ਲਗਾਇਆ ਕਰੋ ਤੇ ਸੈਲਰੀ ਸਲਿੱਪਸ ਜਿਹੜੀਆਂ ਉਹ ਘੱਟੋ ਘੱਟ ਤਿੰਨ ਮਹੀਨੇ ਦੀਆਂ ਜ਼ਰੂਰ ਲਗਾਇਆ ਕਰੋ। ਤੁਹਾਡੀ ਸੈਲਰੀ ਦੇ ਹਿਸਾਬ ਦੇ ਨਾਲ ਉਧਰ ਤੁਹਾਡੇ ਅਕਾਊਂਟ ਦੇ ਵਿੱਚ ਸੈਲਰੀ ਕ੍ਰੈਡਿਟ ਹੋਣੀ ਜ਼ਰੂਰੀ ਹੈਗੀ ਹੈ। ਉਸ ਤੋਂ ਇਲਾਵਾ ਕੋਈ ਤੁਹਾਡਾ ਕ੍ਰਿਮੀਨਲ ਅਫੈਂਸ ਆ, ਕੋਈ ਫਰਾਡ ਜਾਂ ਕੋਈ ਅਸੌਲਟ ਆ ਜਾਂ ਇਦਾਂ ਦਾ ਕੋਈ ਕੇਸ ਹੈ ਜਾਂ ਹੈਲਥ ਮੈਡੀਕਲ ਜਾਂ ਕੋਈ ਹੋਰ ਇਦਾਂ ਦਾ ਇਸ਼ੂ ਹੈਗਾ ਹੈ, ਤਾਂ ਉਹ ਵੀ ਫਾਈਲ ਦੇ ਵਿੱਚ ਜ਼ਰੂਰ ਮੈਂਸ਼ਨ ਕਰਿਆ ਕਰੋ ਤਾਂ ਕਿ ਕਲੀਅਰ ਹੋ ਸਕੇ ਕਿ ਤੁਸੀਂ ਕੋਈ ਵੀ information ਜਿਹੜੀ ਉਹ ਹਾਈਡ ਨਹੀਂ ਕੀਤੀ ਐਮਬੈਸੀ ਤੋਂ, ਕਲੀਅਰ information ਦਿੱਤੀ ਹੈ। ਨਹੀਂ ਤੇ ਉਸ ਕੇਸ ਦੇ ਵਿੱਚ ਤੁਹਾਡੇ ਤੇ ਫਰੋਡੈਂਟ ਦਾ ਵਾਸਤੇ ਤੁਹਾਡਾ ਪੀਐਫਐਲ ਲੈਟਰ ਆ ਕੇ ਤੇ ਤੁਹਾਡਾ ਕੋਈ ਨੁਕਸਾਨ ਜਿਹੜਾ ਉਹ ਹੋ ਸਕਦਾ, ਜਿਵੇਂ ਬੈਨ ਵਗੈਰਾ ਦੀ ਸਿਚੁਏਸ਼ਨ ਬਣ ਸਕਦੀ ਹੈ। ਸੋ ਇਹ ਗਰਾਊਂਡਸ ਜਿਹੜੀਆਂ ਉਹ ਜ਼ਰੂਰੀ ਧਿਆਨ ਰੱਖਣੀਆਂ ਨੇ। ਉਸ ਤੋਂ ਇਲਾਵਾ ਜਿਹੜਾ ਇੱਕ ਹੋਰ ਕੁਐਸਚਨ ਹੁੰਦਾ ਕਿ ਮਲਟੀਪਲ ਐਂਟਰੀ Visa ਗ੍ਰਾਂਟ ਹੋ ਰਿਹਾ ਜਾਂ ਸਿੰਗਲ ਐਂਟਰੀ, ਤਾਂ ਮੋਸਟ ਆਫ ਕੇਸਸ ਦੇ ਵਿੱਚ ਮਲਟੀਪਲ ਐਂਟਰੀ ਤੁਹਾਡੇ Passport the and validity ਤੱਕ ਹੀ ਵੀਜ਼ੇ ਆ ਰਹੇ ਨੇ, ਪਰ ਕਿਸੇ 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 ਕੇਸ 'ਚ ਇੱਦਾਂ ਹੋ ਸਕਦਾ, ਪਰ ਫਿਲਹਾਲ ਮੈਂ ਤਾਂ ਨਹੀਂ ਕੋਈ ਕੇਸ ਫਿਲਹਾਲ ਦੀ ਘੜੀ ਦੇਖਿਆ ਜਿਹਦੇ ਵਿੱਚ ਕੋਈ ਸਿੰਗਲ ਐਂਟਰੀ ਹਾਲ ਦੀ ਘੜੀ ਹੋਈ ਹੋਵੇ। ਬਾਕੀ ਤਕਰੀਬਨ ਇੱਕ ਸੌ ਪੰਜ ਦਿਨ ਦਾ ਪ੍ਰੋਸੈਸਿੰਗ ਟਾਈਮ ਜਿਹੜਾ ਉਹ ਚੱਲ ਰਿਹਾ ਹੈ Canada dot C A ਦੇ ਹਿਸਾਬ ਦੇ ਨਾਲ, ਤੇ ਪ੍ਰੈਕਟੀਕਲੀ ਵੀ ਤਕਰੀਬਨ ਦੋ ਕੁ ਮਹੀਨਾ ਇੱਕ ਔਨ ਐਵਰੇਜ ਦੇਖਿਆ ਜਾਵੇ ਤਾਂ Visitor Visa ਦੇ ਰਿਜ਼ਲਟ ਜਿਹੜੇ ਆ ਉਹ ਆ ਰਹੇ ਨੇ। ਜੇਕਰ ਓਵਰਆਲ ਟ੍ਰੈਂਡ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਦੇਖ ਹੀ ਲਿਆ, ਤਕਰੀਬਨ ਦਸ ਚੋਂ ਤਕਰੀਬਨ ਛੇ ਫਾਈਲਾਂ ਰਿਜੈਕਟ ਹੋ ਰਹੀਆਂ ਨੇ, ਚਾਲੀ ਪਰਸੈਂਟ ਦਾ ਸਕਸੈਸ ਰੇਟ ਜਿਹੜਾ ਉਹ ਹੈਗਾ ਹੈ ਜੇਕਰ Canada ਦੇ ਆਪਾਂ ਵਿਜ਼ਿਟਰ Tourist Visa ਦੀ ਗੱਲ ਕਰੀਏ। ਬਟ ਜੇਕਰ ਕਿਸੇ ਦੀ ਫੈਮਿਲੀ ਸਪਾਂਸਰ ਕਰ ਰਹੀ ਹੈ, ਕੋਈ ਫੈਮਿਲੀ ਮੈਂਬਰ ਸਪਾਂਸਰ ਕਰ ਰਿਹਾ ਹੈ, ਉਸ ਕੇਸ ਦੇ ਵਿੱਚ Visa ਜਿਹੜਾ ਹਾਲੇ ਵੀ ਗ੍ਰਾਂਟ ਹੋ ਰਿਹਾ ਹੈ, ਉਹਨਾਂ ਦਾ ਸਕਸੈਸ ਰੇਟ ਜਿਹੜਾ ਉਹ ਠੀਕ ਠਾਕ ਹੈਗਾ ਹੈ, ਯਾਨੀ ਕਿ ਜੇਕਰ ਹੋਟਲ ਬੁਕਿੰਗ ਦੀ ਗੱਲ ਕੀਤੀ ਜਾਵੇ ਉਹਦੇ ਕੰਪੈਰੀਜ਼ਨ ਦੇ ਵਿੱਚ। ਬਾਕੀ ਜੇਕਰ ਹੋਟਲ ਬੁਕਿੰਗ ਤੇ ਲਗਾ ਰਹੇ ਹੋ, ਤੁਹਾਡੇ ਕੋਲ ਟਰੈਵਲ ਹਿਸਟਰੀ ਹੈਗੀ ਹੈ ਜਾਂ ਤੁਹਾਡੀ ਫਾਈਲ ਪ੍ਰੋਪਰ ਪ੍ਰੈਜੈਂਟੇਸ਼ਨ ਵਧੀਆ ਬਣੀ ਹੈ, ਪ੍ਰੋਪਰ ਮੇਨਟੇਨ ਹੈ, ਤਾਂ ਤੁਹਾਡਾ Visa ਆ ਸਕਦਾ ਹੈ। ਪਰ ਜੇਕਰ ਤੁਹਾਡੀ ਫਾਈਲ 'ਚ ਕਮੀ ਹੈਗੀ ਹੈ ਤਾਂ ਇਸ ਟਾਈਮ ਤੁਸੀਂ ਫਾਈਲਿੰਗ ਫਿਲਹਾਲ ਨਾ ਕਰੋ, ਰੁਕ ਜਾਓ, ਥੋੜ੍ਹਾ ਜਿਹਾ ਵੇਟ ਕਰ ਲਓ, ਥੋੜ੍ਹੇ ਸਰਕਮਸਟੈਂਸਸ ਚੇਂਜ ਹੋਣਗੇ, ਉਸ ਤੋਂ ਬਾਅਦ ਫਾਈਲਿੰਗ ਕਰਿਓ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੂੰ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।